ਦੇ ਵਿੱਚ ਜਿੱਥੇ ਬੀਤੇ ਦਿਨੀ ਪ੍ਰਵਾਸੀ ਵਿਅਕਤੀਆਂ ਦੇ ਵੱਲੋਂ ਦੋ ਪੰਜਾਬੀ ਨੌਜਵਾਨ ਮੁੰਡਿਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਉਹਦੇ ਵਿੱਚ ਦੂਜਾ ਨੌਜਵਾਨ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਸੀਗਾ, ਉਸਨੇ ਵੀ ਦਮ ਤੋੜ ਦਿੱਤਾ। ਜਿਹਦੇ ਚੱਲਦਿਆਂ ਕੁੰਬੜਾ ਦੇ ਪਿੰਡ ਵਾਸੀਆਂ ਦੇ ਵੱਲੋਂ ਇਹਦਾ ਰੋਸ ਜਤਾਇਆ ਜਾ ਰਿਹਾ ਤੇ ਪ੍ਰਵਾਸੀਆਂ ਦੇ ਖਿਲਾਫ ਵੱਡੀ ਤੋਂ ਵੱਡੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਜਿਹੜੀ ਮਾੜੀ ਘਟਨਾ ਵਾਪਰੀ ਹੈ, ਇਹ ਆ ਪਿਛਲੇ ਹਫਤਾ ਇੱਕ ਹੋ ਗਿਆ ਸਾਨੂੰ ਤੇਰਾਂ ਤਰੀਕ ਤੋਂ ਜਿਹੜੇ ਰੁੱਝੇ ਹੋਏ ਇਸੇ ਕੰਮ ਤੇ। ਤੇਰਾਂ ਤਰੀਕ ਨੂੰ ਜਿਹੜੇ ਮਰਡਰ ਹੁੰਦੇ, ਦੋ ਕਤਲ ਹੁੰਦੇ ਨੇ, ਤੇ ਜਿਹੜਾ ਮੁੰਡਾ ਇੱਕ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਸੀ, ਅੱਜ ਵੀ ਉਹਦੀ ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡੈਥ ਹੋ ਗਈ। ਤੇ ਜਦੋਂ ਡੈਥ ਹੁੰਦੀ ਹੈ, ਪਿੰਡ 'ਚ ਜਿਹੜਾ ਸਨਾਟਾ ਛਾ ਜਾਂਦਾ, ਪਬਲਿਕ ਇਕੱਠੀ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਪੱਬਾਂ ਭਾਰ ਹੋਈ ਪਈ ਹੈ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸ਼ਾਂਤਮਈ ਦਾ ਮਾਹੌਲ ਬਣਾ ਰੱਖੋ। ਅਸੀਂ ਨਹੀਂ ਕਹਿੰਦੇ ਲੋਕ ਭੜਕਣ, ਮਾਹੌਲ ਖਰਾਬ ਹੋਵੇ, ਪਰ ਲੇਕਿਨ ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ, ਕੋਈ ਕਤਲ ਕਰਦਾ ਜਾਂ ਕੋਈ ਮਰਡਰ ਕਰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਪਹਿਲਾਂ ਬੰਦੇ ਜਿਹੜੇ ਟਰੇਸ ਕਰ ਲਏ, ਅੱਜ ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਕੇ ਹਟਿਆ, ਪ੍ਰਸ਼ਾਸਨ ਨੂੰ ਜਿਹੜਾ ਇੱਕ ਦੋ ਬੰਦਾ ਰਹਿੰਦਾ ਸੀ ਉਹ ਵੀ ਕਹਿੰਦੇ ਅਸੀਂ ਜਲਦੀ ਟਰੇਸ ਕਰ ਲਾਂਗੇ, ਨੇੜੇ ਲੱਗੇ ਵੇ। ਅਸੀਂ ਸਰਕਾਰ ਨੂੰ ਹੁਣ ਜਿਹੜੀ ਇਹਨਾਂ ਪਰਿਵਾਰਾਂ ਨੂੰ ਕੋਈ ਕੰਪਨਸੇਸ਼ਨ ਦੇਣਾ, ਮਾਲੀ ਮਦਦ ਦੇਣੀ, ਮਾਲੀ ਸਹਾਇਤਾ ਦੇਣੀ, ਜਿਵੇਂ ਉਦੋਂ ਐਸਡੀਐਮ ਨੂੰ ਫਰਿਆਦ ਕੀਤੀ ਸੀ ਪੱਚੀ ਪੱਚੀ ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਤੇ ਐਸਸੀ ਐਸਟੀ ਐਕਟ ਲਾ ਕੇ ਉਧਰੋਂ ਵੀ ਬਣਦਾ ਤੇ ਰੈੱਡ ਕਰਾਸ ਵੀ ਉਧਰੋਂ ਵੀ ਬਣਦਾ, ਤੇ ਇੱਕ ਇੱਕ ਪਰਿਵਾਰ ਦੇ ਬੱਚੇ ਨੂੰ ਕਿਸੇ ਨਾ ਕਿਸੇ ਨੂੰ ਨੌਕਰੀ ਮਿਲ ਜੇ ਤਾਂ ਉਹ ਸਾਰੀ ਜਿਹੜੀ ਹੁਣ ਆਪਾਂ ਮਾਲੀ ਸਹਾਇਤਾ ਹੀ ਕਰ ਸਕਦੇ ਹਾਂ, ਬੱਚੇ ਤਾਂ ਵਾਪਸ ਨਹੀਂ ਲਿਆ ਸਕਦੇ। ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਪਬਲਿਕ, ਲੋਕ ਤੇ ਸਰਕਾਰ ਇਹਨਾਂ ਦੀ ਮਾਲੀ ਸਹਾਇਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡੀਐਸਪੀ ਸਾਹਿਬ, ਕੁੰਬੜੇ ਦੇ ਵਿੱਚ ਖੜੇ ਆ ਇੱਥੇ, ਇਹਦੇ ਵਿੱਚ ਪਤਾ ਲੱਗਿਆ ਕਿ ਦਿਲਪ੍ਰੀਤ ਦੀ ਜਿਹੜੀ ਡੈਥ ਹੋ ਗਈ, ਕੀ ਸੂਚਨਾ ਤੁਹਾਡੇ ਕੋਲ ਦੀ?
ਸਾਨੂੰ ਪਤਾ ਲੱਗਿਆ ਜੀ, ਬਟ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲ ਹੀ ਹੈ। ਪਰਿਵਾਰ ਵਾਲੇ ਘਰ ਤਾਂ ਨਹੀਂ, ਉਹ ਆਪ ਵੀ ਖੁਦ ਪੀਜੀਆਈ ਵਿਖੇ ਹੀ ਹਨ। ਫਿਰ ਵੀ ਜਿਹੜਾ ਆਪਾਂ ਡੇਲੀ ਰੂਟੀਨ 'ਚ ਜਿਵੇਂ ਪਿੱਛੇ ਜੋ ਹਾਦਸਾ ਹੋਇਆ ਸੀ ਉਹਨੂੰ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਸਾਡੀ ਡੇਲੀ ਇੱਥੇ ਗਸ਼ਤ ਲੱਗਦੀ ਹੈ ਤੇ ਹੋਰ ਗਜ਼ਟਿਡ ਅਫਸਰ ਤੇ ਐਸਐਚਓ ਪੱਟੀ ਪਾਰਟੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਹੈ ਇਸ ਪਰਚੇ 'ਚ ਆਲਰੇਡੀ ਸਾਰੇ ਦੇ ਸਾਰੇ ਫੜੇ ਜਾ ਚੁੱਕੇ ਹਨ ਤੇ ਜੋ ਬਣਦੀ ਕਾਰਵਾਈ ਹੈ ਉਹ ਹੋ ਚੁੱਕੀ ਹੈ। ਉਸ ਤੋਂ ਇਲਾਵਾ ਜਿਹੜਾ ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸਹਾਇਤਾ ਦੋਨੋਂ ਪਰਿਵਾਰਾਂ ਦੀ ਹੈ ਉਹ ਵੀ ਪੂਰਨ ਤੌਰ ਤੇ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜੀ ਸਾਡੀ ਆ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਰਨੀ ਬਣਦੀ ਸੀ ਉਹਨੂੰ ਬਿਲਕੁਲ ਹੀ ਨੇਪਰੇ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਸਿਸਟਮ ਸੁਚਾਰੂ ਢੰਗ ਨਾਲ ਚੱਲੇ।
ਕਦੋਂ ਪਤਾ ਲੱਗਿਆ?
ਵੀ ਡੈਥ ਹੋਈ ਹੈ ਨੌਜਵਾਨ।
ਹਲੇ ਸਾਨੂੰ ਤਾਂ ਜੀ ਆਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਤੇ ਹੈਗੇ ਆ, ਬਾਕੀ ਸਾਡੇ ਜਿਹੜੇ ਲੋਕਲ ਆਫੀਸਰਸ ਸਬ ਡਿਵੀਜ਼ਨਲ ਹੈ, ਉਹ ਉੱਥੇ ਪੀਜੀਆਈ ਹਨ ਤੇ ਉਹ ਸਾਰਾ ਇਸ ਮਾਮਲੇ ਨੂੰ ਦੇਖ ਰਹੇ।
ਮਾਹੌਲ ਕਿਸ ਤਰ੍ਹਾਂ ਉਸ ਉੱਤੇ ਸਾਰੀ?
ਮਾਹੌਲ ਬਿਲਕੁਲ ਠੀਕ ਹੈ ਜੀ, ਪੀਸਫੁਲ ਹੈ, ਕੋਈ ਐਸੀ ਗੱਲ ਨਹੀਂ ਹੈ। ਅ, ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕਾਉਂਸਲਰਸ ਜਾਂ ਹੋਰ ਜਿਹੜੇ ਨਾਗਰਿਕ ਨੇ, ਉਹ ਸਾਡੇ ਨਾਲ ਨੇ ਤੇ ਇਹਨੂੰ ਇੱਦਾਂ ਹੀ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਦਾਂ ਹੀ ਬਰਕਰਾਰ ਜਿਹੜੀ ਰੱਖਿਆ ਜਾਏ।
ਸਰ, ਜਿਹੜਾ ਪੋਸਟਮਾਰਟਮ ਹੈ ਉਹ ਪੀਜੀਆਈ ਤੋਂ ਲਿਆ ਕੇ ਮੋਹਾਲੀ ਕੀਤਾ ਜਾਊ ਜਾਂ ਮੋਹਾਲੀ?
ਨਹੀਂ ਜੀ, ਉਹ ਉੱਥੇ ਹੀ ਹੁੰਦਾ, ਉਹ ਜੇ ਉਹ ਜਿੱਥੇ ਹੈ ਉੱਥੇ ਹੀ ਹੁੰਦਾ, ਉੱਥੇ ਫੈਸਿਲਿਟੀ ਹੈ। ਉਹ ਜੇ ਨਾ ਹੋਵੇ ਫੇਰ ਹੁੰਦਾ, ਅਦਰਵਾਈਜ਼ ਜਿੱਥੇ ਉਹ ਪੇਸ਼ੈਂਟ ਹੁੰਦਾ ਉੱਥੇ ਹੀ ਹੁੰਦਾ।
ਠੀਕ ਆ, ਠੀਕ ਆ, thank you.
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜਾ ਵਿਅਕਤੀਆਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੇ ਇਹ ਵੀ ਕਿਹਾ ਸਰਕਾਰ ਦੇ ਵੱਲੋਂ ਜੋ ਕਿ ਇਹਨਾਂ ਦੋਨਾਂ ਪਰਿਵਾਰ, ਇਹ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਇਹਨਾਂ ਦੀ ਮਾਲੀ ਸਹਾਇਤਾ ਵੀ ਕੀਤੀ ਜਾਵੇਗੀ। ਜੋ ਵੀ ਸਰਕਾਰ ਦੇ ਵੱਲੋਂ ਇਹਨਾਂ ਦੀ ਸਹਾਇਤਾ ਲਈ ਕਿਹਾ ਜਾਵੇਗਾ, ਉਹ ਸਹਾਇਤਾ ਇਹਨਾਂ ਨੂੰ ਪਰਿਵਾਰ ਨੂੰ ਦਿੱਤੀ ਜਾਵੇਗੀ। ਦੱਸਦੀ ਜਿੱਥੇ ਪਾਸੇ ਪੰਜਾਬ ਦੀਆਂ ਕਈ ਜਥੇਬੰਦੀਆਂ ਵੱਲੋਂ ਲਗਾਤਾਰ ਕੁੰਬੜਾ ਪਿੰਡ ਮੋਹਾਲੀ ਦੇ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹਦੇ ਚੱਲਦਿਆਂ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਹੈ। ਦੂਜੇ ਪਾਸੇ ਹੁਣ ਪੁਲਿਸ ਦਾ ਕਹਿਣਾ ਕਿ ਅਸੀਂ ਜਿਹੜੇ ਵਿਅਕਤੀ ਜ਼ਿੰਮੇਵਾਰ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।